ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅਸੀਂ ਅਕਸਰ ਹੀ ਇੱਕ ਗੀਤ ਸੁਣਦੇ ਹੁੰਦੇ ਹਾਂ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਅੱਜ ਐਸੀ ਧੀ ਨੂੰ ਮਿਲਾਉਣ ਜਾ ਰਹੇ ਹਾਂ ਜਿਹਨੇ ਆਪਣੇ ਬਾਪ ਦੀ ਬਿਮਾਰੀ ਤੋਂ ਬਾਅਦ ਉਹਦੀ ਸਾਰੀ ਦੀ ਸਾਰੀ ਕਬੀਲਦਾਰੀ ਸਾਂਭ ਲਈ। ਖੇਤੀ ਕਰਦੀ ਹੈ, ਟਰੈਕਟਰ ਚਲਾਉਂਦੀ ਹੈ, ਕਾਰ ਚਲਾਉਂਦੀ ਹੈ, ਵਾਹੀ ਕਰਦੀ ਹੈ, ਇੱਥੋਂ ਤੱਕ ਕਿ ਪਾਣੀ ਵੀ ਰਾਤਾਂ ਨੂੰ ਆਪ ਲਾ ਕੇ ਆਉਂਦੀ ਹੈ। ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਗੁਰਵੀਰ ਸਾਡੇ ਨਾਲ ਨੇ, ਇਹਨਾਂ ਤੋਂ ਜਾਣਾਂਗੇ ਕਿਉਂ ਜ਼ਰੂਰਤ ਪਈ ਇਸ ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਕੁਝ ਕਰਨ ਦੀ, ਪੜ੍ਹਨ ਦੀ ਉਮਰ 'ਚ, ਖੇਡਣ ਕੁੱਦਣ ਦੀ ਉਮਰ ਦੇ ਵਿੱਚ ਕਬੀਲਦਾਰੀ ਦਾ ਬੋਝ ਚੱਕਣ ਦੀ ਇਹਨਾਂ ਨੂੰ ਕਿਉਂ ਜ਼ਰੂਰਤ ਪਈ। ਆਪਾਂ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੁਰਵੀਰ, ਕਿਉਂ ਅਹ, ਇੰਨੀਆਂ ਕਬੀਲਦਾਰੀ ਦੀਆਂ ਜ਼ਿੰਮੇਵਾਰੀਆਂ ਇੱਕਦਮ ਪੈ ਗਈਆਂ ਤੇ ਉਮਰ ਐਡੀ ਛੋਟੀ ਹੈ ਤੇ ਕੋਈ ਆਪਾਂ ਵੱਡੀ ਨਹੀਂ ਕਹਿ ਸਕਦੇ ਵੀ ਕੀ ਕਾਰਨ ਰਹੇ?
ਹਾਂਜੀ, ਬਸ ਡੈਡੀ ਦੇ ਮੰਜੇ 'ਤੇ ਪੈਣ ਤੋਂ ਬਾਅਦ ਫਿਰ ਮਤਲਬ ਬਾਹਰੋਂ ਪਹਿਲਾਂ ਕਿਸੇ ਨੂੰ ਸੱਦ ਕੇ ਲਿਆਉਣਾ ਪੈਂਦਾ ਸੀਗਾ।
ਹੂੰ
ਕਈ ਵਾਰ ਕੋਈ ਆ ਜਾਂਦਾ ਸੀ, ਕਈ ਵਾਰ ਨਹੀਂ ਆਉਂਦਾ ਸੀਗਾ।
ਹੂੰ ਹੂੰ ਹੂੰ
ਤਾਂ ਫਿਰ ਮੈਂ ਆਪ ਹੀ ਸੋਚਿਆ ਵੀ ਕੁਛ ਕਿਉਂ ਆਪ ਨਾ ਕੀਤਾ ਜਾਵੇ।
ਹੂੰ
ਅਤੇ ਫਿਰ ਬਸ ਮੈਂ ਨੌਵੀਂ ਕਲਾਸ 'ਚ ਹੁੰਦੀ ਸੀਗੀ ਅਤੇ ਉਦੋਂ ਬਸ ਡੈਡੀ ਨੇ ਮੈਨੂੰ ਦੱਸਤਾ ਵੀ ਇੱਦਾਂ ਕਰਕੇ ਟਰੈਕਟਰ ਚਲਾਉਣਾ ਹੈਗਾ ਅਤੇ ਤੂੰ ਚਲਾ ਲਈ।
ਹੂੰ ਹੂੰ
ਫਿਰ ਇੱਥੇ ਟਰੈਕਟਰ ਖੜ੍ਹਾ ਸੀ ਅਤੇ ਮੈਂ ਸਾਰਿਆਂ ਨੂੰ ਪਹਿਲਾਂ ਉਹਨੂੰ ਸਿਰਫ ਮਾੜਾ ਮੋਟਾ ਚਲਾਉਣਾ ਸਿੱਖਿਆ ਅਤੇ ਉਹ ਤੋਂ ਬਾਅਦ ਬਸ ਹੌਲੀ ਹੌਲੀ ਸਿੱਖਦੇ ਬਸ ਕੰਮ ਵੱਧਦਾ ਗਿਆ ਅਤੇ ਵਧੀਆ ਹੁਣ ਵਾਹੀ ਕਰ ਲਈਦੀ ਹੈ।
ਹੂੰ ਤੇ ਫਾਦਰ ਸਾਹਿਬ ਨੂੰ ਕੀ ਦਿੱਕਤ ਹੋ ਗਈ?
ਇਹਨਾਂ ਦੇ ਮਤਲਬ ਸਪਾਈਨਲ ਕੋਰਡ ਦੇ ਵਿੱਚ ਟਿਊਮਰ ਹੈਗਾ ਅਤੇ ਡਾਕਟਰ ਹੁਣ ਕਹਿੰਦੇ ਮਤਲਬ ਆਪਰੇਸ਼ਨ ਨਹੀਂ ਹੋ ਸਕਦਾ ਅਤੇ ਉਹਦੇ ਨਾਲ ਮਤਲਬ ਬਲੀਡਿੰਗ ਵਗੈਰਾ ਜ਼ਿਆਦਾ ਹੋ ਸਕਦੀ ਹੈ ਅਤੇ ਹੋਰ ਵੀ ਕੰਪਲੀਕੇਸ਼ਨਸ ਆ ਸਕਦੀਆਂ।
ਹੂੰ ਹੂੰ ਤੇ ਹੁਣ ਅ, ਤੁਸੀਂ ਜਦੋਂ ਟਰੈਕਟਰ ਸਿੱਖਿਆ ਉਦੋਂ ਕਿੰਨੀ ਉਮਰ ਸੀ?
ਉਦੋਂ ਮੈਂ
ਨੌਵੀਂ ਕਲਾਸ 'ਚ ਕਿੰਨੀ ਉਮਰ ਸੀ?
ਮਤਲਬ ਪਤਾ ਨਹੀਂ।
ਚਲੋ, ਮਤਲਬ ਬਹੁਤ ਜ਼ਿਆਦਾ ਛੋਟੀ ਸੀ। ਨੌਵੀਂ ਕਲਾਸ ਦੇ ਬੱਚੇ ਨੂੰ ਅੱਜ ਤੱਕ ਅੱਜ ਅੱਜ ਦੀ ਦੁਨੀਆ ਦਾ ਕੁਝ ਪਤਾ ਨਹੀਂ ਹੁੰਦਾ ਤੇ ਹੁਣ ਵੀ ਕੋਈ ਬਹੁਤੀ ਜ਼ਿਆਦਾ ਉਮਰ ਨਹੀਂ ਹੈ ਤੇ ਆਪਾਂ ਇਹ ਕਹੀਏ ਵੀ ਟੀਨ ਏਜ ਹੀ ਕਹਿ ਸਕਦੇ ਹਾਂ ਨਾ।
ਹਾਂ
ਤੇ ਟੀਨ ਏਜ ਦੇ ਵਿੱਚ ਸ਼ੌਂਕ ਹੁੰਦੇ ਆ ਬਹੁਤ, ਤੇ ਉਸ ਇੱਕਦਮ ਉਹਨਾਂ ਸ਼ੌਂਕ ਨੂੰ ਤੁਸੀਂ ਕਿਹਾ ਵੀ ਤੁਹਾਡੇ ਫਾਦਰ ਸਾਹਿਬ ਦੀ ਹਨਾ ਇੱਕ ਬਿਮਾਰੀ ਆ ਜਾਂਦੀ ਹੈ ਅਚਾਨਕ, ਤੇ ਫਿਰ ਲੋਕਾਂ ਦੀਆਂ ਮਿੰਨਤਾਂ ਕਰਨ ਨਾਲੋਂ ਆਪ ਆਪਣਾ ਹਨਾ ਅ, ਭਾਰ ਚੱਕਣਾ ਸਮਝਿਆ ਸਹੀ।
ਹਾਂਜੀ ਹਾਂਜੀ
ਤੇ ਹੁਣ ਆਪਾਂ ਜਦੋਂ ਗੱਲ ਕਰੀਏ ਵੀ ਜੋ ਤੁਹਾਡੇ ਫਾਦਰ ਸਾਹਿਬ ਨੇ ਕਿਵੇਂ ਅ, ਦੱਸ ਰਹੇ ਸੀ ਕਿ ਉਹਨਾਂ ਨੇ ਟਰੈਕ ਕਾਗਜ਼ ਤੇ ਡਰਾਇੰਗ ਬਣਾ ਕੇ ਦੱਸਿਆ ਵੀ ਆਹ ਕੁਝ ਹੋਊਗਾ।
ਹਾਂਜੀ, ਉਹਨਾਂ ਨੇ ਮਤਲਬ ਕਾਪੀ ਅਤੇ ਪੈੱਨ ਮੈਂ ਲਿਆ ਕੇ ਆਈ ਅਤੇ ਉਹ ਕਹਿੰਦੇ ਵੀ ਮੈਂ ਤੈਨੂੰ ਦੱਸਦਾ ਵੀ ਕਿਵੇਂ ਮਤਲਬ ਕਰਦੇ ਆ, ਅਤੇ ਮੈਂ ਲੈ ਗਈ।
ਹੂੰ
ਫਿਰ ਡੈਡੀ ਨੇ ਦੱਸਤਾ ਇੱਧਰ ਕਲੱਚ ਹੁੰਦਾ, ਇੱਧਰ ਬ੍ਰੇਕ ਹੁੰਦੇ ਆ, ਇੱਦਾਂ ਗੇਅਰ ਪਹਿਲਾਂ ਪੈ ਜੂ, ਦੂਜਾ ਪੈ ਜੂ, ਇੱਥੋਂ ਬੈਕ ਲੱਗਦਾ, ਅਤੇ ਬਸ ਇੱਦਾਂ ਸਾਰਾ ਸਮਝ ਗਏ ਅਤੇ ਬਸ ਉਹ ਤੋਂ ਬਾਅਦ ਚਲਾ ਲਿਆ।
ਹੂੰ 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 ਫਿਰ ਜਦੋਂ ਅ- ਟਰੈਕਟਰ ਚਲਾਉਣਾ ਸਿੱਖ ਲਿਆ, ਫਿਰ ਕਦੋਂ ਦਿਮਾਗ 'ਚ ਆਇਆ ਵੀ ਹੁਣ ਮੈਂ ਵੀ ਵਾਹੀ ਵੀ ਆਪ ਹੀ ਕਰੂੰਗੀ, ਟਰੈਕਟਰ ਵੀ, ਹਲ ਵੀ, ਫਿਰ ਵੀ ਹੁਣ ਫਸਲ ਦੀ ਵੀ ਬਿਜਾਈ ਵੀ ਆਪ ਸ਼ੁਰੂ ਕਰੂੰਗੀ?
ਬਸ ਪਹਿਲਾਂ ਮਤਲਬ ਹੌਲੀ ਹੌਲੀ ਅੱਗੇ ਪਿੱਛੇ ਕਰਨਾ, ਫਿਰ ਹੌਲੀ ਹੌਲੀ ਡੈਡੀ ਕਹਿੰਦੇ ਵੀ ਆਹ ਹਲ ਪਾ ਕੇ ਇੱਧਰ ਨੂੰ ਲਾ ਦੇ, ਉੱਧਰ ਲਾ ਦੇ, ਬਸ ਇੱਥੋਂ ਹੀ ਕੰਮ ਵੱਧਦਾ ਗਿਆ।
ਹੂੰ ਹੂੰ
ਅਤੇ ਜਿਵੇਂ ਵਾਹਣ ਵਿਹਲੇ ਹੁੰਦੇ ਸੀ ਕਣਕਾਂ ਤੋਂ ਬਾਅਦ, ਉਦੋਂ ਡੈਡੀ ਨੇ ਕਹਿ ਦੇਣਾ ਵੀ ਤੂੰ ਚੱਲ ਜਾ ਅਤੇ ਵਾਹਣ ਵਾਹ ਦੀ, ਅਤੇ ਉੱਥੇ ਜਾ ਕੇ ਮਤਲਬ ਮੈਂ ਡੈਡੀ ਨੂੰ ਕਾਲ ਕਰ ਲੈਂਦੀ ਹੁੰਦੀ ਸੀ ਅਤੇ ਸਾਰਾ ਡੈਡੀ ਦੱਸ ਦਿੰਦੇ ਸੀ ਹੁਣ ਆਹ ਗੇਅਰ 'ਚ ਵਾਹਦੇ ਹੁਣ ਮਤਲਬ ਕਈ ਵਾਰ ਜਿਵੇਂ ਹਲ ਉੱਚੇ ਨੀਵੇਂ ਹੋ ਜਾਂਦੇ, ਉਹ ਪੁੱਛ ਲੈਣਾ ਵੀ ਡੈਡੀ ਆ ਹੁਣ ਇੱਦਾਂ ਹੋਈ ਜਾਂਦਾ ਅਤੇ ਇੱਦਾਂ ਹੁਣ ਕੀ ਕਰਨਾ, ਫਿਰ ਡੈਡੀ ਨੇ ਸਾਰਾ ਕਾਲ 'ਤੇ ਦੱਸ ਦੇਣਾ ਅਤੇ ਬਸ ਉਵੇਂ ਕਰ ਲੈਣਾ।
ਹੂੰ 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 ਤੇ ਜਦੋਂ ਇੱਕ ਛੋਟੀ ਉਮਰ ਦੀ ਕੁੜੀ ਨੂੰ ਖੇਤ ਜਾਣਾ, ਪਹਿਲੀ ਗੱਲ ਆਪਾਂ ਉਹੀ ਕਹਿ ਦਿੰਦੇ ਹਾਂ ਵੀ ਡਰ ਲੱਗਦਾ ਹਨਾ, ਤੇ ਕੱਲੀ ਜਾ ਕੇ ਵਾਹੀ ਕਰਨੀ, ਤੇ ਡਰ ਨਹੀਂ ਲੱਗਿਆ?
ਹਾਂਜੀ। ਨਹੀਂ, ਮਤਲਬ ਜਦੋਂ ਪਹਿ ਨਿੱਕੇ ਹੁੰਦੇ ਸੀ ਉਦੋਂ ਡੈਡੀ ਮਤਲਬ ਚੱਲਦੇ ਫਿਰਦੇ ਸੀਗੇ, ਉਦੋਂ ਮਤਲਬ ਨਾਲ ਜਾਂਦੇ ਹੁੰਦੇ ਸੀਗੇ, ਬਸ ਉੱਥੇ ਥੋੜ੍ਹਾ ਜਿਹਾ ਖੁੱਲ੍ਹੇ ਵੇ ਸੀਗੇ ਅਤੇ ਬਸ ਫਿਰ ਹੱਥ ਹੌਲੀ ਹੌਲੀ ਖੁੱਲ੍ਹਦਾ ਅਤੇ ਬਸ।
ਹੂੰ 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 ਜਿਵੇਂ ਆਪਾਂ ਹੁਣ ਕਹੀਏ ਵੀ ਕਈ ਵਾਰੀ ਦਿੱਕਤਾਂ ਆਉਂਦੀਆਂ ਬਹੁਤ ਸਾਰੀਆਂ, ਤੇ ਇਹਦੇ 'ਚ ਤੁਹਾਨੂੰ ਦਿੱਕਤਾਂ ਕੀ ਕੀ ਆਈਆਂ ਵੀ ਵਾਹੀ ਕਰਨ 'ਚ ਹਨਾ? ਇੱਕ ਆਪਣੇ ਪਹਿਲਾਂ ਦਾਦੇ ਪਿਓਾਂ ਤੋਂ ਚੱਲੀ ਜਾਂਦਾ ਹੁੰਦਾ ਕੰਮ, ਉਹ ਤਾਂ ਨਾਲ ਨਾਲ ਬੰਦਾ ਸਿੱਖ ਜਾਂਦਾ, ਤੁਹਾਨੂੰ ਤਾਂ ਅਚਾਨਕ ਸਿੱਖਣਾ ਪਿਆ।
ਹਾਂਜੀ। ਹਾਂਜੀ।
ਇਹਦੇ 'ਚ ਫਿਰ ਦਿੱਕਤਾਂ ਤੁਹਾਨੂੰ ਕੀ ਕੀ ਆਈਆਂ?
ਬਸ ਕਈ ਵਾਰ ਪਹਿਲਾਂ ਮਤਲਬ ਡਰ ਜਿਹਾ ਲੱਗਦਾ ਹੁੰਦਾ ਸੀ ਵੀ ਪਤਾ ਨਹੀਂ ਕਿਵੇਂ ਜੇ ਹੋਊਗਾ, ਕਿਵੇਂ ਚਲਾਵਾਂਗੇ, ਕਿਤੇ ਕਿਸੇ ਦੇ ਵਿੱਚ ਨਾ ਵੱਜ ਜੇ, ਬਸ ਇੱਦਾਂ ਹੀ ਸੀਗਾ, ਬਾਹਲਾ ਕੁਛ ਨਹੀਂ ਸੀ।
ਹੂੰ
ਫਿਰ ਮਤਲਬ ਕੁਛ ਵੀ ਹੁੰਦਾ ਸੀ ਡੈਡੀ ਨੂੰ ਕਾਲ ਕਰ ਲਈਦੀ ਆ ਹੁਣ ਵੀ, ਅਤੇ ਉਹ ਦੱਸ ਦਿੰਦੇ ਸਾਰਾ ਕੁਛ ਅਤੇ ਬਸ ਇੰਨਾ ਹੀ ਹੌਸਲਾ ਬਹੁਤ ਹੁੰਦਾ।
ਹੂੰ ਹੂੰ ਪਹਿਲੀ ਫਸਲ ਕਿਹੜੀ ਆਪ ਬੀਜੀ ਸੀਗੀ?
ਕਣਕ ਹੀ ਸੀਗੀ।
ਕਣਕ।
ਹਾਂਜੀ।
ਤੇ ਉਹ ਕਿਵੇਂ ਫਿਰ ਆਪ ਹੀ ਇੱਥੋਂ ਚੱਕ ਕੇ ਲੈ ਕੇ, ਬੀ ਬੀ ਦੀ ਪਛਾਣ ਕਿਵੇਂ ਕੀਤੀ ਜਾਂ ਕੀ ਹੋਇਆ?
ਮਤਲਬ ਬੀ ਵਗੈਰਾ ਦੀ ਸਾਰੀ ਪਛਾਣ ਡੈਡੀ ਕਰਦੇ ਨੇ ਅਤੇ ਉਹ ਬਸ ਇੱਧਰੋਂ ਮਤਲਬ ਉੱਥੇ ਖੇਤ ਲੈ ਜਾਂਦੇ ਸੀਗੇ, ਫਿਰ ਮਸ਼ੀਨ ਵਗੈਰਾ ਦਾ ਹੁੰਦਾ ਸੀ ਉਹ ਪਾ ਕੇ ਲੈ ਜਾਂਦੇ ਸੀਗੇ ਅਤੇ ਬਸ ਫਿਰ ਉੱਧਰ ਬੀਜ ਲੈਣਾ ਵੀ ਡੈਡੀ ਨੂੰ ਦੱਸ ਦੇਣਾ, ਡੈਡੀ ਦੱਸ ਦਿੰਦੇ ਵੀ ਇੰਨਾ ਕਣਕ ਦਾ ਹੈਗਾ, ਇੰਨਾ ਬੀਜ ਪਊਗਾ, ਸਾਰਾ ਕੁਛ ਉਹ ਦੱਸ ਦਿੰਦੇ ਸੀਗੇ।
ਹੂੰ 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 ਤੇ ਤੁਹਾਡੇ ਫਾਦਰ ਸਾਹਿਬ ਦੱਸਦੇ ਸੀ ਵੀ ਜੇ ਅਸੀਂ ਕਿਸੇ ਨੂੰ ਭੇਜਦੇ ਹਾਂ ਤਾਂ ਉਹ ਬਾਰਾਂ ਲੀਟਰ ਚ ਖੇਤ ਵਾਹੇ ਹੁੰਦੇ ਤੇ ਤੁਸੀਂ ਸੱਤ ਲੀਟਰ ਚ ਹੀ ਵਾਹੇ ਹੁੰਦੇ ਹੈ।
ਹਾਂਜੀ, ਉਹ ਬਸ ਪਤਾ ਨਹੀਂ ਮਤਲਬ ਪਹਿਲੀ ਵਾਰ ਸੀਗਾ, ਬਸ ਉੱਥੋਂ ਹੌਲੀ ਹੌਲੀ ਮਤਲਬ ਆਪ ਹੀ ਹਿਸਾਬ ਆਉਂਦਾ ਰਿਹਾ।
ਹੂੰ ਹੂੰ
ਜਦੋਂ ਕੋਈ ਹੋਰ ਆਉਂਦਾ ਹੈਗਾ ਉਹ ਪੂਰੀ ਰੇਸ ਕਰ ਦਿੰਦਾ ਹੈਗਾ ਛੋਟੇ ਗੇਅਰ ਦੇ ਵਿੱਚ, ਉਵੇਂ ਕਰੀ ਜਾਂਦੇ ਆ।
ਹੂੰ
ਫਿਰ ਮਤਲਬ ਆਪ ਹੁੰਦਾ ਵੀ ਆਪ ਦਾ ਵਹੀਕਲ ਹੈਗਾ ਵੀ ਸਹੀ ਸਹੀ ਤਰ੍ਹਾਂ ਚਲਾਈਏ, ਕੁਛ ਖਰਾਬ ਨਾ ਹੋ ਜੇ, ਅਤੇ ਬਸ ਉੱਥੋਂ ਹੀ ਫਿਰ ਉਹਦੇ ਨਾਲ ਹੀ ਤੇਲ ਵਗੈਰਾ ਦਾ ਫਰਕ ਪੈ ਜਾਂਦਾ ਸੀਗਾ।
ਹੂੰ ਹੂੰ
ਅਤੇ ਮਤਲਬ ਹੁੰਦਾ ਹੀ ਹੈਗਾ, ਲੋਕਾਂ ਲੋਕ ਆਉਂਦੇ ਆ, ਉਹਨਾਂ ਨੂੰ ਐਂ ਹੁੰਦਾ ਇਹ ਕਿਹੜਾ ਆਪਣੀ ਚੀਜ਼ ਹੈਗੀ, ਟੁੱਟਦਾ ਭੱਜਦਾ ਕੁਛ ਹੋ ਜੇ, ਜਿੰਨਾ ਮਰਜ਼ੀ ਤੇਲ ਮੱਚ ਜੇ, ਆਪ ਨੂੰ ਸਾਰਾ ਕੁਛ ਦੇਖ ਕੇ ਚੱਲਣਾ ਪੈਂਦਾ।
ਹੂੰ ਹੂੰ ਤੇ ਇਹ ਟ- ਟਰੈਕਟਰ ਵੀ ਤੁਸੀਂ ਬਹੁਤ ਹਨਾ ਸਾਫ ਸੁਥਰਾ ਸ਼ਿੰਗਾਰ ਕੇ ਰੱਖਿਆ ਹੋਇਆ ਨਾਟ ਗਿਆਰਾਂ ਹਨਾ, ਇਹਦੇ ਨਾਲ ਪਿਆਰ ਹੈ?
ਹਾਂਜੀ। ਹਾਂਜੀ, ਵਾਧੂ।
ਹੈਂ?
ਹਾਂਜੀ।
ਜਿਵੇਂ ਨਾ ਵੀ ਆਪਾਂ ਛੋਟੇ ਹੁੰਦੇ ਖੇਡਦੇ ਆ ਤੇ ਖੇਡਦਿਆਂ ਤੋਂ ਖਿਡੌਣੇ ਹੁੰਦੇ, ਹੁਣ ਇਹ ਖਿਡੌਣਾ ਤੁਹਾਡਾ ਇਹੀ ਬਣ ਗਿਆ।
ਹਾਂਜੀ, ਬਸ ਉਦੋਂ ਤੋਂ ਮਤਲਬ ਹੱਥ ਖੁੱਲ੍ਹਿਆ, ਫਿਰ ਤਾਂ ਦੂਜੇ ਕੰਮ ਉੱਧਰ ਹੁੰਦਾ ਹੀ ਨਹੀਂ ਸੀ, ਬਸ ਘਰੇ ਪਹਿਲਾਂ ਮਤਲਬ ਪਸ਼ੂਆਂ ਵਗੈਰਾ ਦਾ ਕਰ ਲੈਣਾ, ਜਦੋਂ ਵਿਹਲੇ ਹੁੰਦੇ ਹਾਂ।
ਹੂੰ
ਹੁਣ ਵੀ ਕਾਲਜ ਵਗੈਰਾ ਤੋਂ ਛੁੱਟੀ ਹੁੰਦੀ ਆ, ਉੱਦੇ ਮਤਲਬ ਵਾਹਣ ਵਗੈਰਾ ਵਾਹ ਆਉਣਾ, ਬਸ ਇਹਨੂੰ ਧੋ ਵਗੈਰਾ ਲਿਆ ਇੱਦਾਂ ਵਿਹਲੇ ਟਾਈਮ 'ਚ।
ਹੂੰ ਚਲੋ ਹੁਣ ਵਾਹੀ ਤਾਂ ਜਿਹੜੀ ਤੁਸੀਂ ਕਰ ਲੈਂਦੇ ਹੋ, ਤੇ ਫਿਰ ਜਦੋਂ ਮੰਨ ਲਓ ਕਣਕ ਵਾਹ ਲਈ ਹੈ ਨਾ, ਝੋਨਾ ਅਹ, ਵਾ- ਫਸਲ ਆ ਗਈ, ਫਿਰ ਉਹ ਵੱਢ ਕੇ ਫਿਰ ਮੰਡੀ 'ਚ ਵੀ ਆਪ ਹੀ ਲੈ ਕੇ ਆਉਂਦੇ?
ਹਾਂਜੀ। ਹਾਂਜੀ ਹਾਂਜੀ, ਮੰਡੀ ਵਿੱਚ ਵੀ ਮਤਲਬ ਪਹਿਲਾਂ ਤਾਂ ਸੀਗਾ ਕਿਸੇ ਨੂੰ ਬੁਲਾ ਲਈਦਾ ਸੀ, ਫਿਰ ਜਦੋਂ ਥੋੜ੍ਹਾ ਹੱਥ ਖੁੱਲ੍ਹਣ ਲੱਗ ਗਿਆ ਡੈਡੀ ਕਹਿ ਦਿੰਦਾ ਵੀ ਚੱਲ ਹੁਣ ਤੂੰ ਚੱਲ ਜਾ, ਤੂੰ ਲੈ ਜਾਏਂਗੀ, ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ
ਫਿਰ ਇੱਥੋਂ ਬਸ ਲੈ ਜਾਣਾ ਅਤੇ ਉੱਧਰੋਂ ਵਢ ਵਢਾ ਕੇ ਅਤੇ ਉੱਧਰ ਮੰਡੀ 'ਚ ਸਿੱਟ ਆਉਣੀ।
ਮੰਡੀ 'ਚ ਤਾਂ ਕਈ ਵਾਰੀ ਰਾਤ ਵੀ ਲਾਉਣੀ ਪੈਂਦੀ ਹੈ, ਫਿਰ ਉਦੋਂ ਕੀ ਕਰਦੇ ਸੀ?
ਉਦੋਂ ਬਸ ਮਤਲਬ ਉਹ ਸਾਡੇ ਉੱਧਰ ਮਤਲਬ ਆਪਦੇ ਹੁੰਦੇ ਸੀਗੇ ਤੇ ਉਹ ਵੇਖ ਲੈਂਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਹੁੰਦਾ ਸੀਗਾ, ਤੇ ਬਾਕੀ ਮਤਲਬ ਉਹਦੀ ਦਿਨੇ ਵਗੈਰਾ ਹੀ ਤੋਲਦੇ ਹੁੰਦੇ ਸੀ ਤੇ ਉਦੋਂ ਅਸੀਂ ਚੱਲ ਜਾਂਦੇ ਹੁੰਦੇ ਹਾਂ, ਨਹੀਂ ਤਾਂ ਅਸੀਂ ਮਤਲਬ ਗੇੜਾ ਵਗੈਰਾ ਮਾਰ ਆਈਦਾ ਰਾਤ ਨੂੰ ਜਾ ਕੇ।
ਹੂੰ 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 ਹੂੰ
ਮੈਂ ਤੇ ਮੇਰੀਆਂ ਭੈਣਾਂ ਚੱਲ ਜਾਂਦੀਆਂ ਹੁੰਦੀਆਂ ਤੇ ਉਦੋਂ ਗੇੜਾ ਮਾਰ ਆਈਦਾ।
ਅੱਛਾ, ਰਾਤ ਨੂੰ ਜਾਂਦੇ?
ਹਾਂਜੀ, ਚੱਲ ਜਾਈਦਾ।
ਕਈ ਵਾਰੀ ਜਦੋਂ ਆਪਾਂ ਕਈ ਵਾਰੀ ਆਪਣੀ ਪਾਣੀ ਦੀ ਰਾਤ ਬਰਾਤੇ ਦੀ ਵਾਰੀ ਆ ਜਾਂਦੀ ਆ, ਉਦੋਂ ਫਿਰ ਕਿਵੇਂ ਕਰਦੇ ਹੋ?
ਮਤਲਬ ਉੱਧਰਲੇ ਜਿਹੜਾ ਦੂਰ ਖੇਤ ਹੈਗਾ ਉੱਧਰ ਤਾਂ ਮਤਲਬ ਸਾਡੇ ਮੋਟਰ ਲੱਗੀ ਹੈਗੀ ਆ, ਉੱਧਰੋਂ ਫਿਰ ਉਹ ਮੋਟਰ ਦਾ ਹਿਸਾਬ ਹੁੰਦਾ, ਉਹ ਫਿਰ ਖੁੱਲ੍ਹਾ ਹੀ ਛੱਡ ਦਈਦਾ ਪਾਣੀ ਤੇ ਬਸ ਫਿਰ ਉਹ ਲੱਗ ਜਾਂਦਾ ਤੇ ਉਦੋਂ ਦੇਖ ਲਈਦਾ ਵੀ ਡੈਡੀ ਮਤਲਬ ਦ- ਦੱਸ ਦਿੰਦੇ ਵੀ ਹੁਣ ਗੇੜਾ ਮਾਰਿਓ।
ਹੂੰ ਹੂੰ
ਜੇ ਮਤਲਬ ਬੰਦ ਬੁੰਦ ਕਰਕੇ ਆਉਣੀ ਹੁੰਦੀ ਆ, ਉਹ ਬੰਦ ਕਰੀਦਾ।
ਹੂੰ
ਜੇ ਪਾਣੀ ਬਦਲਣਾ ਹੈਗਾ ਵੀ ਹਾਂ ਪਹਿਲਾਂ ਇੱਧਰਲੇ ਪਾਸੇ ਲਾ ਦਈਏ ਵੀ ਫਿਰ ਟੁੱਟੂਗਾ ਨਾ, ਗਾਂਹ ਕਿਸੇ ਦੇ ਹੋਰ ਖੇਤ 'ਚ ਨਾ ਜਾਊਗਾ।
ਹੂੰ
ਫਿਰ ਮਤਲਬ ਉਹ ਹੁਣ ਹਿਸਾਬ ਹੌਲੀ ਹੌਲੀ ਆਉਂਦਾ ਤੇ ਉਹ ਹੁਣ ਕਰ ਲਈਦਾ।
ਉਹ ਨੱਕੇ ਨੁੱਕੇ ਮੋੜਨੇ ਆ, ਉਹ ਆ ਗਿਆ ਸਾਰਾ ਕੁਛ।
ਹਾਂਜੀ, ਉਹ ਸਭ। ਹਾਂਜੀ।
ਹੂੰ ਤੇ ਇਹ ਹੁੰਦਾ ਨਹੀਂ ਕਦੇ ਵੀ ਮਨ 'ਚ ਵੀ ਮੈਂ ਤਾਂ ਮੇਰੀ ਉਮਰ ਤਾਂ ਹਨਾ ਖੇਡਣ ਕੁੱਦਣ ਦੀ ਹੈ, ਵੀ ਮੈਂ ਕਿੱਧਰ ਇਹਨਾਂ ਝੰਜਟਾਂ 'ਚ ਪੈ ਗਈ, ਹੁੰਦਾ?
ਨਹੀਂ, ਬਸ ਉਦੋਂ ਬਾਅਦ ਸ਼ੌਂਕ ਜਿਹਾ ਹੀ ਬਣ ਗਿਆ ਵੀ ਹਾਂ ਡਰਾਈਵਰੀ ਦਾ। ਜਿਵੇਂ ਪਹਿਲਾਂ ਮਤਲਬ ਟਰੈਕਟਰ ਸਿੱਖਿਆ, ਉਦੋਂ ਬਾਅਦ ਕਾਰ ਲੈ ਲਈ, ਫਿਰ ਮੈਂ ਮਤਲਬ ਉੱਧਰਲੇ ਪਾਸੇ ਹੋ ਗਿਆ ਵੀ ਹੁਣ ਮੈਂ ਕਾਰ ਸਿੱਖਣੀ ਹੈਗੀ ਆ।
ਹੂੰ
ਬਸ ਮਤਲਬ ਸ਼ੌਂਕ ਹੀ ਇਹ ਵਾਲੇ ਬਣ ਗਏ।
ਹੂੰ ਹੁਣ ਜਦੋਂ ਕਿਤੇ ਆਉਣਾ ਜਾਣਾ ਹੁੰਦਾ ਫਿਰ ਤੁਸੀਂ ਚਲਾ ਕੇ ਜਾਂਦੇ ਹੋ ਸਾਰੇ ਪਰਿਵਾਰ ਨੂੰ?
ਹਾਂਜੀ, ਜਿਵੇਂ ਹੁਣ ਡੈਡੀ ਨੂੰ ਚੰਡੀਗੜ੍ਹ ਲੈ ਕੇ ਜਾਣਾ ਹੁੰਦਾ ਮੈਡੀਸਨ ਵਾਸਤੇ, ਉਦੋਂ ਵੀ ਹੁਣ ਮੈਂ ਲੈ ਜਾਂਦੀ ਹੈਗੀ ਹਾਂ।
ਹੂੰ ਕਾਰ ਚ ਬਹਾ ਕੇ?
ਹਾਂਜੀ।
ਹੂੰ ਮਤਲਬ ਇੰਨੀ ਲੰਮੀ ਡਰਾਈਵਰੀ ਵੀ ਕਰ ਲੈਂਦੇ ਹੋ, ਆਉਣ ਜਾਣ ਦਾ ਨਾ ਦਸ ਬਾਰਾਂ ਘੰਟੇ ਲੱਗ ਜਾਂਦੇ ਆ।
ਹਾਂਜੀ। ਹਾਂਜੀ, ਆਰਾਮਦਾਰੀ ਨਾਲ ਲੱਗ ਜਾਂਦੇ ਆ। ਫਿਰ ਹੁਣ ਕਰਨਾ ਪੈਂਦਾ ਕਈ ਵਾਰ ਡਰਾਈਵਰ, ਪਹਿਲਾਂ ਮਤਲਬ ਡਰਾਈਵਰ ਨੂੰ ਵੇਖਦੇ ਸੀਗੇ, ਕਈ ਵਾਰ ਡਰਾਈਵਰ ਨਹੀਂ ਮਿਲਦਾ ਸੀਗਾ ਤੇ ਫਿਰ ਕਿਸੇ ਹੋਰ ਨੂੰ ਪੁੱਛਣਾ, ਉਹ ਕਹਿ ਦਿੰਦੇ ਵੀ ਨਹੀਂ ਸਾਡੇ ਕੋਲ ਟਾਈਮ ਨਹੀਂ ਹੈਗਾ ਅੱਜ, ਤੇ ਫਿਰ ਬਸ ਆਪ ਨੂੰ ਹੀ ਅਹ, ਲੈ ਜਾਈਦਾ ਸੀ ਹੁਣ ਤਾਂ।
ਹੂੰ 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 ਜਦੋਂ ਆਪਣੀ ਅ, ਜ਼ਿੰਦਗੀ ਦੇ ਵਿੱਚ ਮੁਸੀਬਤਾਂ ਆਉਂਦੀਆਂ ਨਾ, ਉਦੋਂ ਫਿਰ ਸਾਨੂੰ ਬਹੁਤ ਨਵੀਆਂ ਕੁਝ ਸਿੱਖਣ ਨੂੰ ਮਿਲਦਾ।
ਹਾਂਜੀ।
ਤੇ ਫਿਰ ਕੀ ਕੁਝ ਜ਼ਿੰਦਗੀ ਨੇ ਸਿਖਾਇਆ?
ਅ, ਸਾਡੇ ਮਤਲਬ ਅ, ਚਾਚਾ ਜੀ ਆ ਮੇਰੇ ਸਕੇ, ਤੇ ਮਤਲਬ ਅਸੀਂ ਪਹਿਲਾਂ ਮਤਲਬ ਵਧੀਆ ਹੁੰਦੇ ਸੀਗੇ, ਬੁਲਾਉਂਦੇ ਸੀਗੇ ਤੇ ਕੁਛ ਵੀ ਹੋਣਾ ਬਿਮਾਰ, ਜਿਵੇਂ ਚਾਚੇ ਨੂੰ ਅ, ਮਤਲਬ ਕਾਰ ਵਗੈਰਾ ਨਹੀਂ ਆਉਂਦੀ, ਇਹਨਾਂ ਨੇ ਲੈ ਲਈ ਸੀ ਤੇ ਉਹਦੀ ਮੈਂ ਚੱਲ ਜਾਣਾ ਵੀ ਹਾਂ ਬਿਮਾਰ ਹੋਏ ਆ, ਇਹਨਾਂ ਨੇ ਅੱਧੀ ਰਾਤ ਨੂੰ ਫੋਨ ਕਰ ਦੇਣਾ ਵੀ ਡਾਕਟਰ ਕੋਲੇ ਲੈ ਕੇ ਜਾਣਾ, ਤੂੰ ਆ ਜਾ, ਤੇ ਮੈਂ ਉਹਦੀ ਚੱਲ ਜਾਣਾ।
ਹੂੰ ਹੂੰ ਹੂੰ
ਤੇ ਪਰ ਬਸ ਉਹ ਜਦੋਂ ਮਤਲਬ ਦਾਦਾ ਜੀ ਦੀ ਡੈਥ ਹੋ ਗਈ, ਉਦੋਂ ਬਾਅਦ ਬਸ ਜ਼ਮੀਨ ਕਰਕੇ ਇਹਨਾਂ ਨੇ ਸਾਡੇ ਨਾਲ ਮਤਲਬ ਪਹਿਲਾਂ ਬੁਲਾਉਣਾ ਛੱਡਤਾ।
ਹੂੰ ਹੂੰ
ਜਦੋਂ ਮਤਲਬ ਅਸੀਂ ਕਿਹਾ ਵੀ ਹਨਾ ਵੀ ਜ਼ਮੀਨ ਦਾ ਬਟਵਾਰਾ ਕਰ ਲੈਂਦੇ ਹਾਂ ਬਹਿ ਕੇ, ਫਿਰ ਉਹ ਕਰਨ ਲੱਗ ਗਏ ਨਹੀਂ ਅਸੀਂ ਨਹੀਂ ਕਰਨਾ। ਤੇ ਉਦੋਂ ਬਾਅਦ ਫਿਰ ਇਹ ਮਤਲਬ ਸਾਡੇ ਤੇ ਧੱਕਾ ਕਰਨ ਲੱਗ ਗਏ। ਇਹ ਕਹਿੰਦੇ ਵੀ ਨਹੀਂ ਆਹ ਆਹ ਜ਼ਮੀਨ ਵੀ ਅਸੀਂ ਲੈਣੀ ਆ, ਸਾਨੂੰ ਮਤਲਬ ਧਮਕਾਉਣ ਲੱਗ ਗਏ। ਇਹਨਾਂ ਨੂੰ ਆਏਂ ਸੀ ਵੀ ਹਾਂ ਇਹ ਕੁੜੀਆਂ ਜਾਂਦੀਆਂ ਵਾਹੀ ਕਰਨ, ਜੇ ਇਹਨਾਂ ਨੂੰ ਡਰਾਤਾ ਤੇ ਫਿਰ ਵਾਹ ਵਾਹੁਣ ਕਿਹਨੇ ਜਾਣਾ ਤੇ ਅਸੀਂ ਸਾਰੀ ਜ਼ਮੀਨ ਲੈ ਲਾਂਗੇ।
ਹੂੰ ਹੂੰ
ਤੇ ਬਸ ਅਸੀਂ ਫਿਰ ਪਿੱਛੇ ਹਟੇ ਨਹੀਂ। ਤੇ ਜਦੋਂ ਇਹਨਾਂ ਨੇ ਇੱਥੇ ਘਰੇ ਆ ਕੇ ਵੀ ਕਬਜ਼ਾ ਕਰਨ ਲੱਗ ਗਏ ਤੇ ਉਦੋਂ ਅਸੀਂ ਕਿਹਾ ਪਹਿਲਾਂ ਤਾਂ ਵੀ ਹਾਂ ਤੁਸੀਂ ਇੱਦਾਂ ਨਾ ਕਰੋ।
ਹੂੰ
ਇਹਨਾਂ ਨੇ ਕੀ ਕੀਤਾ, ਮ- ਚਾਚੇ ਨੇ ਮੇਰੇ ਨੇ ਮੁੰਨੀ ਪਈ ਸੀ ਤੇ ਉਹ ਹੀ ਚੱਕ ਕੇ ਮੰਮੀ ਦੇ ਮਾਰੀ।
ਹੂੰ
ਜਦੋਂ ਅਸੀਂ ਵੇਖਿਆ ਵੀ ਮੰਮੀ ਦੇ ਖੂਨ ਨਿਕਲੀ ਜਾਂਦਾ, ਫਿਰ ਸਾਨੂੰ ਗੁੱਸਾ ਚੜ੍ਹ ਗਿਆ ਤੇ ਫਿਰ ਅਸੀਂ ਵੀ ਮਤਲਬ ਮਤਲਬ ਉਹਨਾਂ ਨੂੰ ਅ, ਵਾਪਸ ਵਾਰ ਕੀਤਾ। ਤੇ ਬਸ ਮਤਲਬ ਇਸ ਹੁਣ ਵਾਲੀ ਜ਼ਿੰਦਗੀ ਇੱਦਾਂ ਦੀ ਹੈ ਵੀ ਮਤਲਬ ਕਿਸੇ ਤੇ ਭਰੋਸਾ ਨਹੀਂ ਆਪਾਂ ਕਰ ਸਕਦੇ, ਚਾਹੇ ਕੋਈ ਆਪਣਾ ਚਾਹੇ ਮਤਲਬ ਪਰਾਇਆ ਹੈਗਾ।
ਹੂੰ ਮਤਲਬ ਜ਼ਮੀਨ ਦੇ ਮੋਹ ਨੇ ਹਨਾ ਰਿਸ਼ਤਿਆਂ ਦੇ ਮੋਹ ਨੂੰ ਖੋਹ ਲਿਆ ਹਨਾ ਜਮਾਂ।
ਹਾਂਜੀ, ਖੋਹ ਲਿਆ ਜਮਾਂ ਬਿਲਕੁਲ। ਹਾਂਜੀ।
ਤੇ ਇਹ ਇਸ ਤਰੀਕੇ ਨਾਲ ਦੁਨੀਆ ਇੰਨਾ ਉਲਝਣਾਂ ਦੇ ਵਿੱਚ ਉਲਝ ਜਾਂਦੀ ਹੈ ਵੀ ਕਿਉਂਕਿ ਪੈਸਾ ਬਾਅਦ ਚ ਕੰਮ ਆਉਂਦਾ, ਪਹਿਲਾਂ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ।
ਹਾਂਜੀ। ਹਾਂਜੀ, ਜਿਵੇਂ ਹੁਣ ਮਤਲਬ ਮੇਰੇ ਪੇਪਰ ਉੱਧਰੋਂ ਫਾਈਨਲ ਸੀਗੇ, ਮੈਂ ਬੀਐਸਸੀ ਨਰਸਿੰਗ ਕਰਦੀ ਹਾਂ, ਉਹਦੇ ਪੇਪਰ ਫਾਈਨਲ ਸੀਗੇ, ਉੱਧਰੋਂ ਸਾਰਾ ਕੁਛ ਇਹ ਸੀਗਾ, ਪਹਿਲਾਂ ਇੱਧਰ ਦੀ ਟੈਨਸ਼ਨ ਹੋ ਜਾਂਦੀ, ਫਿਰ ਪੇਪਰਾਂ ਦੀ ਹੋ ਜਾਂਦੀ ਵੀ ਹੁਣ ਸਾਰਾ ਕੁਛ ਕਿੱਦਾਂ ਹੈਂਡਲ ਹੋਊਗਾ।
ਹੂੰ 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 ਹੂੰ
ਅਤੇ ਮਤਲਬ ਜੇ ਪੁਲਿਸ ਵਗੈਰਾ 'ਤੇ ਵੀ ਜਾਂਦੇ, ਮਤਲਬ ਕੋਈ ਸੁਣਵਾਈ ਨਾ ਹੁੰਦੀ, ਮਤਲਬ ਬਿਲਕੁਲ ਅਸੀਂ ਤਾਂ ਮਤਲਬ ਐਂ ਹੋ ਗਿਆ ਸੀ ਵੀ ਪਤਾ ਨਹੀਂ ਹੁਣ ਕੀ ਬਣੂ ਅੱਗੇ ਅਤੇ ਕੀ ਨਾ ਬਣੂ।
ਹੂੰ ਹੂੰ ਤੁਸੀਂ ਕਿੰਨੇ ਅਹ, ਭੈਣਾਂ?
ਅਸੀਂ ਤਿੰਨ ਭੈਣਾਂ।
ਮਤਲਬ ਤਿੰਨ ਭੈਣਾਂ ਨੂੰ, ਛੋਟੀਆਂ ਛੋਟੀਆਂ ਨੂੰ ਇੰਨੀਆਂ ਚ ਇੰਨੀਆਂ ਕੁ ਮੁਸੀਬਤਾਂ ਦਾ ਸਾਹਮਣਾ ਕਰਨਾ ਹੁਣ ਇਸ ਉਮਰ 'ਚ ਹੀ ਪਈ ਜਾਂਦਾ ਵੀ ਵੀ ਅਹ, ਇਹ ਆਪਾਂ ਕਹਿੰਦੇ ਹਾਂ ਕਿ ਵੱਡਾ ਵੀ ਉਹਨਾਂ ਮੂਹਰੇ ਹਾਰ ਜਾਂਦਾ ਇਨਸਾਨ ਹੈ ਨਾ।
ਹਾਂਜੀ। ਹਾਂਜੀ।
ਤੇ ਫਿਰ ਕਿਵੇਂ ਇੰਨਾ ਹੌਸਲਾ ਕਿਵੇਂ ਲਿਆਉਂਦੇ ਹੋ ਇੰਨਾ ਲੜਨ ਦਾ?
ਬਸ ਮਤਲਬ ਘਰਦਿਆਂ ਨੂੰ ਵੇਖ ਕੇ ਹੌਸਲਾ ਆ ਜਾਂਦਾ, ਡੈਡੀ ਨੂੰ ਉਹ ਦੇਖ ਕੇ ਹੌਸਲਾ ਆ ਜਾਂਦਾ।
ਹੂੰ
ਜਦੋਂ ਥੋੜ੍ਹਾ ਜਿਹਾ ਹੁੰਦਾ ਵੀ ਹਾਂ ਡੈਡੀ ਹੁਣ ਮੇਥੋਂ ਨਹੀਂ ਹੁੰਦਾ, ਮਤਲਬ ਬਸ ਡੈਡੀ ਕਹਿੰਦਾ ਨਹੀਂ ਕੋਈ ਨਹੀਂ ਪੁੱਤ, ਆਪਾਂ ਕਰ ਲਾਂਗੇ, ਹੌਲੀ ਹੌਲੀ ਸਾਰਾ ਕੁਛ ਠੀਕ ਹੋ ਜਾਊਗਾ।
ਹੂੰ
ਘਰਦਿਆਂ ਦਾ ਹੌਸਲਾ ਹੀ ਬਹੁਤ ਹੁੰਦਾ।
ਹੂੰ ਤੇ ਹੁਣ ਅੱਗੇ ਦਾ ਕੀ ਪਲਾਨਿੰਗ, ਅੱਗੇ ਦੀ ਕੀ ਸੋਚਿਆ, ਜ਼ਿੰਦਗੀ ਅੱਗੇ ਕਿਵੇਂ ਲੈ ਕੇ ਜਾਣੀ ਹੈ?
ਅੱਗੇ ਬਸ ਮੈਂ ਮਤਲਬ ਡਿਗਰੀ ਕਰਦੀ ਪਈ ਹੈਗੀ ਹਾਂ, ਪਹਿਲਾਂ ਇਹਨੂੰ ਗ੍ਰੈਜੂਏਸ਼ਨ ਮਤਲਬ ਕੰਪਲੀਟ ਕਰਨੀ ਹੈਗੀ ਆ, ਫਿਰ ਮਤਲਬ ਹੌਲੀ ਹੌਲੀ ਅੱਗੇ ਵਧਾਂਗੇ, ਇੱਕ ਹੌਲੀ ਹੌਲੀ ਸਟੈਪ ਲੈ ਕੇ।
ਹੂੰ ਹੂੰ ਮਤਲਬ ਨਹੀਂ ਵੀ ਹੁਣ ਖੇਤੀ ਨੂੰ ਕੰਟੀਨਿਊ ਕਰਨਾ ਹੈ ਜਾਂ ਵੀ ਹੋਰ ਕਿਤੇ ਵੀ ਸੈਟਿੰਗ ਹੋਣ ਦਾ ਕੋਈ ਹੈ, ਬਾਹਰ ਸੈਟਲ ਹੋਣ ਦਾ?
ਮਤਲਬ ਖੇਤੀ ਨੂੰ ਵੀ ਨਾਲ ਲੈ ਕੇ ਚੱਲਾਂਗੇ, ਕਿਉਂਕਿ ਮਤਲਬ ਇੱਥੋਂ ਸ਼ੁਰੂ ਕੀਤਾ, ਇੱਥੋਂ ਇਹਨੂੰ ਮਤਲਬ ਗਾਂਹ ਲੈ ਕੇ ਚੱਲਾਂਗੇ, ਹੋਰ ਕਮਾਵਾਂਗੇ, ਹੋਰ ਵੱਧ ਪੈਲੀ ਲਵਾਂਗੇ।
ਹੂੰ ਹੂੰ ਮਤਲਬ ਜੋ ਕੁਝ ਮੁੰਡੇ ਕਰਦੇ ਆ ਵੀ ਮੈਂ ਉਹ ਆਪਦੇ ਮਾਪਿਆਂ ਦਾ ਸੁਪਨਾ ਪੂਰਾ ਕਰਨਾ ਨਾ, ਵੀ ਮੁੰ- ਵੀ ਮਾਪਿਆਂ ਨੂੰ ਇਹ ਨਾ ਕਮੀ ਲੱਗੇ ਵੀ ਸਾਡੇ ਪੁੱਤ ਹੈ ਨਹੀਂ ਸੀ ਤਾਂ ਪਰ।
ਹਾਂਜੀ। ਹਾਂਜੀ। ਹਾਂਜੀ।
ਤੇ ਧੀ, ਮੈਨੂੰ ਤਾਂ ਇਹ ਲੱਗਦਾ ਵੀ ਧੀ ਪੁੱਤਾਂ ਨਾਲੋਂ ਜ਼ਿਆਦਾ ਬੈਸਟ ਹੁੰਦੀ ਹੈ, ਕਿਉਂਕਿ ਮੁੰਡੇ ਤਾਂ ਅੱਜ ਕੱਲ੍ਹ ਪਤਾ ਨਹੀਂ ਕੀ ਕੁਛ ਕਰ ਜਾਂਦੇ ਆ, ਤੇ ਧੀਆਂ ਹਮੇਸ਼ਾ ਮਾਪਿਆਂ ਦਾ ਹਨਾ ਹੌਸਲਾ ਹੀ ਬਣਦੀਆਂ ਤੇ ਮਾਪਿਆਂ ਦਾ ਮਾਨ ਸਨਮਾਨ ਹੀ ਕਾਇਮ ਕਰਦੀਆਂ ਨੇ।
ਹਾਂਜੀ। ਹਾਂਜੀ।
ਹੂੰ। ਤੇ ਇੱਕ ਕੁੜੀ ਹੋਣ ਦੇ ਨਾਤੇ ਕਿਵੇਂ ਲੱਗਦੀ ਹੈ ਜ਼ਿੰਦਗੀ?
ਹਾਂਜੀ। ਮਤਲਬ ਮੈਨੂੰ ਕਿੱਦਾਂ ਕਦੇ ਫੀਲ ਨਹੀਂ ਹੋਇਆ ਵੀ ਹਾਂ ਮਤਲਬ ਮੈਂ ਦੂਜੇ ਸ਼ੌਂਕ ਹੋਣ ਹੋ ਸੀਗੇ ਮੇਰੇ ਵੀ ਉਹ ਖਤਮ ਹੋ ਗਏ।
ਹੂੰ
ਮਤਲਬ ਮੈਨੂੰ ਇਹ ਵਾਲੀ ਲਾਈਫ ਵੀ ਮੇਰੀ ਪੂਰੀ ਬੈਸਟ ਲੱਗਦੀ ਆ।
ਹੂੰ
ਨਾਲ ਨਾਲ ਮਤਲਬ ਸਟੱਡੀ ਕਰਨਾ, ਨਾਲ ਨਾਲ ਇਹਦਾ ਫਾਰਮਿੰਗ ਦਾ ਹੈਂਡਲ ਕਰਨਾ। ਮਤਲਬ ਕਈ ਪਹਿਲਾਂ ਪਹਿਲਾਂ ਪ੍ਰੋਬਲਮਸ ਤਾਂ ਆਉਂਦੀਆਂ ਹੁੰਦੀਆਂ ਸੀ, ਜਿਵੇਂ ਕਈ ਵਾਰ ਮਤਲਬ ਪੜ੍ਹਨਾ ਵੀ ਹੁੰਦਾ ਸੀ ਅਤੇ ਉੱਧਰੋਂ ਇੱਧਰਲਾ ਕੰਮ ਵੀ ਵੇਖਣਾ ਹੁੰਦਾ ਸੀਗਾ, ਪਰ ਹੌਲੀ ਹੌਲੀ ਮਤਲਬ ਇੱਦਾਂ ਹੀ ਹੈਂਡਲ ਹੁੰਦਾ ਗਿਆ ਅਤੇ ਇੱਦਾਂ ਹੀ ਬਸ ਅੱਗੇ ਵੱਧਦੇ ਗਏ।
ਹੂੰ ਹੂੰ ਤੇ ਕਈ ਵਾਰੀ ਉਹ ਹੁੰਦਾ ਵੀ ਨਾਲੇ ਉਧਰੋਂ ਪੇਪਰ ਹੁੰਦੇ ਆ, ਇਧਰੋਂ ਵਾਹੀ ਆ ਜਾਂਦੀ ਹੈ, ਹੁੰਦਾ?
ਹਾਂਜੀ, ਮਤਲਬ ਆ ਜਿਵੇਂ ਹੁਣ ਪਿੱਛੇ ਜਿਹੇ ਹੋਇਆ ਸੀਗਾ, ਉੱਧਰੋਂ ਪੇਪਰ ਆ ਗਏ ਸੀ, ਫਿਰ ਜਦੋਂ ਮਤਲਬ ਸੰਡੇ ਵਗੈਰਾ ਆਉਂਦਾ ਜਾਂ ਕੋਈ ਛੁੱਟੀ ਹੁੰਦੀ, ਉਦੋਂ ਮਤਲਬ ਖੇਤ ਵਗੈਰਾ ਦਾ ਵੇਖ ਲਈਦਾ ਸੀਗਾ, ਨਾਲ ਨਾਲ ਮਤਲਬ ਰਾਤ ਨੂੰ ਪੜ੍ਹਾਈ ਕਰ ਲਈਦੀ ਸੀਗੀ, ਮਤਲਬ ਟਾਈਮ ਕੱਢਦੇ ਹੁੰਦੇ ਸੀਗੇ।
ਹੂੰ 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 ਦਿਨ ਰਾਤ ਇੱਕ ਕਰਕੇ ਵੀ ਆਪਣੇ।
ਹਾਂਜੀ।
ਤੇ ਤੁਸੀਂ ਗੁੜੀਆ ਸਾਨੂੰ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਧੰਨਵਾਦ।